Waheguru ji ਕਾ Khalsa, Waheguru ji ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਸਮੁੱਚੇ ਸਿੱਖ ਪੰਥ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਮਨਾਇਆ ਜਾ ਰਿਹਾ ਹੈ। ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਖੇਪ ਜਿਹੇ ਜੀਵਨ ਨੂੰ ਵਿਚਾਰਨ ਦਾ ਯਤਨ ਕਰਾਂਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਪੰਜ ਪੁੱਤਰਾਂ ਦਾ ਜਨਮ ਹੋਇਆ। ਇਹਨਾਂ ਪੰਜ ਪੁੱਤਰਾਂ ਦੇ ਵਿੱਚੋਂ ਸਭ ਤੋਂ ਛੋਟੇ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪ੍ਰਕਾਸ਼ 1 ਅਪ੍ਰੈਲ ਸੰਨ 1621 ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ, ਜਿੱਥੇ ਅੱਜਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ ਸ਼ੁਭਾਇਮਾਨ ਹੈ। ਅੰਮ੍ਰਿਤ ਵੇਲੇ ਦਾ ਸਮਾਂ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਆਸਾ ਜੀ ਕੀ ਵਾਰ ਦਾ ਪਾਠ ਸਰਵਣ ਕਰ ਰਹੇ ਸੀ, ਜਦੋਂ ਇੱਕ ਸਿੱਖ ਨੇ ਆਣ ਕੇ ਸੁਨੇਹਾ ਦਿੱਤਾ, ਸਤਿਗੁਰੂ ਤੁਹਾਡੇ ਘਰ ਪੰਜਵੇਂ ਸਾਹਿਬਜ਼ਾਦੇ ਦਾ ਜਨਮ ਹੋਇਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਨਮ ਦੀ ਖਬਰ ਸੁਣਦਿਆਂ ਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਘਰ ਆਏ। ਉਹਨਾਂ ਨੇ ਆਪਣੇ ਪੁੱਤਰ ਨੂੰ ਆਪਣੀ ਗੋਦ ਵਿੱਚ ਚੁੱਕਿਆ ਤੇ ਚੁੱਕ ਕੇ ਮੁਸਕਰਾਏ। ਸਿੱਖਾਂ ਨੇ ਪੁੱਛਿਆ, ਸਤਿਗੁਰੂ ਇਹ ਮੁਸਕਰਾਹਟ ਕੈਸੀ ਹੈ? ਇਸ ਤੋਂ ਪਹਿਲਾਂ ਵੀ ਚਾਰ ਪੁੱਤਰਾਂ ਦਾ ਜਨਮ ਹੋਇਆ, ਲੇਕਿਨ ਇਹ ਵਾਲਾ ਪਿਆਰ ਕਦੇ ਉਹਨਾਂ ਪੁੱਤਰਾਂ ਵਾਸਤੇ ਨਹੀਂ ਵਿਖਾਇਆ ਜਿਹੋ ਜਿਹਾ ਪਿਆਰ ਤੁਸੀਂ ਇਸ ਪੁੱਤਰ ਵਾਸਤੇ ਵਿਖਾਉਂਦੇ ਪਏ ਹੋ। ਤਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ, ਕਹਿਣ ਲੱਗੇ, ਜਿਹੜਾ ਕਾਰਜ ਇਸ ਮੇਰੇ ਪੁੱਤਰ ਨੇ ਕਰਨਾ ਹੈ, ਇਹ ਕਾਰਜ ਨਾ ਕੋਈ ਦੁਨੀਆ ਤੇ ਕਰ ਸਕਿਆ ਹੈ, ਨਾ ਕੋਈ ਕਰ ਹੀ ਸਕੇਗਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵਾਸਤੇ ਵਿਦਿਆ ਦਾ ਪ੍ਰਬੰਧ ਕੀਤਾ ਗਿਆ। ਪੜ੍ਹਾਈ ਲਿਖਾਈ, ਸ਼ਸਤਰ ਵਿਦਿਆ, ਘੋੜਸਵਾਰੀ, ਸਾਰੇ ਪ੍ਰਕਾਰ ਦੀ ਵਿਦਿਆ ਜਿਹੜੀ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮੁਹੱਈਆ ਕਰਵਾਈ ਗਈ। ਜਦੋਂ ਉਹਨਾਂ ਦੀ ਉਮਰ 4 ਕੁ ਸਾਲ ਦੀ ਸੀ, ਉਸ ਵੇਲੇ ਉਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ। ਮਾਤਾ ਨਾਨਕੀ ਜੀ ਨੇ ਉਸ ਵੇਲੇ ਦੇ ਨਾਲ ਬੜੀ ਸੋਹਣੀ ਪੁਸ਼ਾਕ ਪਵਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤਿਆਰ ਕੀਤਾ। ਲੇਕਿਨ ਜਦੋਂ ਉਹਨਾਂ ਨੇ ਦੇਖਿਆ ਕਿ ਸਾਹਮਣੇ ਇੱਕ ਬੱਚਾ ਜਿਹੜਾ ਹੈ ਉਹ ਕੰਬਦਾ ਪਿਆ ਹੈ, ਠੰਡ ਲੱਗਦੀ ਪਈ ਹੈ, ਉਹਨਾਂ ਨੇ ਆਪਣੀ ਕੀਮਤੀ ਪੁਸ਼ਾਕ ਲਾਹ ਕੇ ਉਸ ਬੱਚੇ ਨੂੰ ਦੇ ਦਿੱਤੀ। ਨਾਲੇ ਕਿਹਾ ਕਿ ਮੈਨੂੰ ਤੇ ਮੇਰੇ ਮਾਤਾ ਪਿਤਾ ਹੋਰ ਲੈ ਦੇਣਗੇ, ਪਰ ਤੇਰੇ ਵਾਸਤੇ ਹੋਰ ਪੁਸ਼ਾਕ ਨਹੀਂ ਹੈਗੀ, ਇਸ ਕਰਕੇ ਤੂੰ ਇਹ ਧਾਰਨ ਕਰ ਲੈ। ਤੇ ਉਸ ਵੇਲੇ ਉਹ ਬੱਚੇ ਨੂੰ ਪੁਸ਼ਾਕ ਦਾਨ ਕਰਕੇ ਆ ਗਏ। ਮਾਤਾ ਨਾਨਕੀ ਜੀ ਨੇ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਨਾਲ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ, ਦੇਖੋ ਇਹ ਪੁਸ਼ਾਕ ਦਾਨ ਕਰਕੇ ਆ ਗਿਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮੁਸਕਰਾਉਂਦੇ ਹੋਏ ਕਹਿੰਦੇ ਐ, ਨਾਨਕੀ ਖਫਾ ਨਾ ਹੋ, ਅੱਜ ਕਿਸੇ ਦੇ ਤਨ ਨੂੰ ਨੰਗਿਆਂ ਵੇਖਿਆ ਏ ਤੇ ਆਪਣੀ ਪੁਸ਼ਾਕ ਦਾਨ ਕਰ ਦਿੱਤੀ, ਕੱਲ੍ਹ ਨੂੰ ਜਦੋਂ ਕਿਸੇ ਦੀ ਇੱਜ਼ਤ ਨੰਗੀ ਹੋਵੇਗੀ ਇਹਨੇ ਆਪਣੇ ਪ੍ਰਾਣ ਵੀ ਦਾਨ ਕਰਕੇ ਆ ਜਾਣਾ ਹੈ। ਫਿਰ ਉਸ ਤੋਂ ਬਾਅਦ 13 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਮਾਤਾ ਗੁਜਰੀ ਜੀ ਦੇ ਨਾਲ ਹੋਇਆ। 14 ਸਾਲ ਦੀ ਉਮਰ ਸੀ ਜਦੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਤੇਗ ਦੇ ਜ਼ੋਰ ਵਿਖਾਏ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਮਾਤਾ ਨਾਨਕੀ ਜੀ ਦੇ ਨਾਲ ਬਕਾਲੇ ਦੀ ਧਰਤੀ ਤੇ ਆ ਗਏ। 1664 ਦੇ ਵਿੱਚ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਹੋਏ। 22 ਪਖੰਡੀ ਲੋਕ ਜਿਹੜੇ ਸਨ ਉਹ ਮੰਜੀਆਂ ਲਾ ਕੇ ਬੈਠ ਗਏ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਉਹਨਾਂ ਨੂੰ ਪ੍ਰਗਟ ਕੀਤਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਗਟ ਹੋਏ ਤੇ ਫਿਰ ਉਹ ਸਾਰਿਆਂ ਤੋਂ ਪਹਿਲਾਂ Sikhi ਦਾ ਪ੍ਰਚਾਰ ਕਰਨ ਵਾਸਤੇ ਤੁਰਦੇ ਐ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ। ਅੰਮ੍ਰਿਤਸਰ ਦੇ ਪੁਜਾਰੀਆਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ, ਕਿਧਰੇ ਗੁਰੂ ਆਣ ਕੇ ਕਬਜ਼ਾ ਨਾ ਕਰ ਲਵੇ। ਪਰ ਉਹਨਾਂ ਮੂਰਖਾਂ ਨੂੰ ਕੌਣ ਸਮਝਾਵੇ, ਗੁਰੂ ਕਦੇ ਕਬਜ਼ਾ ਨਹੀਂ ਕਰਦਾ ਹੁੰਦਾ। ਗੁਰੂ ਜਿਹੜਾ ਉਹ ਤੇ ਦਿੰਦਾ ਹੀ ਦਿੰਦਾ, ਬਦਲੇ ਵਿੱਚ ਲੈਂਦਾ ਕੁਝ ਨਹੀਂ। ਸਤਿਗੁਰੂ ਇਸ਼ਨਾਨ ਕਰਕੇ ਸ਼੍ਰੀ Akal ਤਖਤ ਸਾਹਿਬ ਦੇ ਨੇੜੇ ਬਿਰਾਜਮਾਨ ਹੋ ਗਏ। ਜਿੱਥੇ ਸਤਿਗੁਰੂ ਬੈਠੇ ਸਨ, ਅੱਜ ਕੱਲ੍ਹ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਅੱਗੇ ਮਹਾਰਾਜ ਵੱਲੇ ਵਾਲੇ ਪਾਸੇ ਨੂੰ, ਵੇਰਕੇ ਵਾਲੇ ਪਾਸੇ ਨੂੰ ਜਾਂਦੇ, ਜਿੱਥੇ ਜਾ ਕੇ ਮਾਈਆਂ ਨੂੰ ਮਹਾਰਾਜ ਨੇ ਅਸੀਸ ਦਿੰਦਿਆਂ ਕਿਹਾ, ਮਾਈਆਂ ਰੱਬ ਰਜ਼ਾਈਆਂ। ਫਿਰ ਸਤਿਗੁਰੂ ਸਾਹਿਬ ਜੀ ਨੇ ਮਾਲਵਾ ਹੋਵੇ ਚਾਹੇ ਫਿਰ ਪੂਰਬ ਵਾਲਾ ਪਾਸਾ ਹੋਵੇ, ਦੂਰ ਦੂਰ ਤੱਕ ਜਾ ਕੇ Sikhi ਦਾ ਪ੍ਰਚਾਰ ਕੀਤਾ। ਮਹਾਰਾਜ ਨੂੰ ਖਬਰ ਮਿਲੀ ਕਿ ਉਸ ਵੇਲੇ ਦੇ ਨਾਲ ਜਿਹੜਾ ਰਾਜਾ ਹੈ ਬਲਾਸਪੁਰ ਦਾ, ਉਹ ਚੜ੍ਹਾਈ ਕਰ ਗਿਆ। ਉਹਦੀ ਰਾਣੀ ਚੰਪਾ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਰਾਜੇ ਦੀ 17ਵੀਂ ਤੇ ਆਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਰਾਜੇ ਦੀ 17ਵੀਂ ਤੇ ਗਏ। ਜਦੋਂ ਸਾਰੀਆਂ ਕਿਰਿਆਵਾਂ ਸਮਾਪਤ ਹੋ ਗਈਆਂ ਤੇ ਉਦੋਂ ਰਾਣੀ ਨੇ ਕਿਹਾ ਵੀ ਕਿਰਪਾ ਕਰੋ, ਤੁਸੀਂ ਮੈਨੂੰ ਛੱਡ ਕੇ ਨਾ ਜਾਓ, ਤੁਸੀਂ ਆਪਣਾ ਨਿਵਾਸ ਇੱਥੇ ਰੱਖੋ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਰਾਣੀ ਚੰਪਾ ਦੇ ਕੋਲੋਂ ਜ਼ਮੀਨ ਮੁੱਲ ਖਰੀਦ ਕੇ ਤੇ ਇੱਥੇ ਨਵਾਂ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਚੱਕ ਨਾਨਕੀ। ਚੱਕ ਨਾਨਕੀ ਦੇ ਨਾਮ ਦੇ ਉੱਪਰ ਮੋੜੀ ਗੱਡ ਕੇ ਨਵਾਂ ਨਗਰ ਜਿਹੜਾ ਉਹ ਵਸਾ ਦਿੱਤਾ ਗਿਆ। ਬਾਅਦ ਵਿੱਚ ਇਸੇ ਚੱਕ ਨਾਨਕੀ ਦਾ ਨਾਮ ਸ਼੍ਰੀ ਆਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਨੰਦਪੁਰ ਸਾਹਿਬ ਦਾ ਨਵਾਂ ਨਗਰ ਵਸਾ ਕੇ ਫਿਰ Sikhi ਦਾ ਪ੍ਰਚਾਰ ਕਰਨ ਵਾਸਤੇ ਜਾਂਦੇ ਹੈ। ਪੂਰਬ ਵਾਲੇ ਪਾਸੇ ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਏ, ਉਦੋਂ ਫਿਰ ਇੱਕ ਪਾਸੇ ਦਿੱਲੀ ਦਾ ਰਾਜਾ ਰਾਜਾ ਰਾਮ ਸਿੰਘ ਹੈ, ਦੂਜੇ ਪਾਸੇ ਅਸਾਮ ਦਾ ਰਾਜਾ ਰਾਜਾ ਚੱਕਰਧਵਜ ਹੈ। ਦੋਵਾਂ ਫੌਜਾਂ ਦੀ ਆਪਸ ਦੇ ਵਿੱਚ ਲੜਾਈ ਹੋਣ ਲੱਗੀ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਿੱਚ ਪੈ ਗਏ। ਉਹਨਾਂ ਕਿਹਾ ਕਿ ਐਵੇਂ ਝਗੜਾ ਕਰਨਾ ਕੋਈ ਚੰਗੀ ਗੱਲ ਨਹੀਂ। ਸਤਿਗੁਰੂ ਨੇ ਸਮਝੌਤਾ ਕਰਾਤਾ ਰਾਜੇ ਚੱਕਰਧਵਜ ਦਾ ਤੇ ਰਾਜਾ ਰਾਮ ਸਿੰਘ ਦਾ। ਦੋਵੇਂ ਆਪਣੀਆਂ ਆਪਣੀਆਂ ਹੱਦਾਂ ਦੇ ਉੱਪਰ ਕਾਇਮ ਹੋ ਗਏ। ਦੋਵਾਂ ਹੀ ਫੌਜਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਕੇ ਕਿਹਾ, ਸਤਿਗੁਰੂ ਤੁਸੀਂ ਖੂਨ ਖਰਾਬਾ ਹੋਣ ਤੋਂ ਰੋਕ ਦਿੱਤਾ। ਹੁਣ ਦੱਸੋ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਮਹਾਰਾਜ ਕਹਿਣ ਲੱਗੇ, ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਸੀ ਤੇ ਇਸ ਕਰਕੇ ਤੁਸੀਂ ਮਿੱਟੀ ਦੀਆਂ ਢਾਲਾਂ ਭਰ ਕੇ ਲਿਆਓ, ਅਸੀਂ ਗੁਰੂ ਨਾਨਕ ਸਾਹਿਬ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦਗਾਰ ਸਥਾਪਿਤ ਕਰਨਾ ਚਾਹੁੰਦੇ ਹਾਂ। ਇਤਿਹਾਸ ਕਹਿੰਦਾ ਹੈ ਸਭ ਤੋਂ ਪਹਿਲਾ ਗੁਰਦੁਆਰਾ, ਸਭ ਤੋਂ ਪਹਿਲੀ ਯਾਦਗਾਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਧੋਬੜੀ ਦੀ ਧਰਤੀ ਤੇ ਬਣਵਾਈ, ਜਿਹਦਾ ਨਾਂ ਦਮਦਮਾ ਸਾਹਿਬ ਰੱਖਿਆ। ਇਹ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਉੱਥੇ ਜਿਹੜੀ ਯਾਦਗਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਥਾਪਿਤ ਕਰਵਾਈ ਸੀ। ਫਿਰ ਮਹਾਰਾਜ ਢਾਕਾ, ਬੰਗਾਲ, ਅਸਾਮ ਵਾਲੇ ਪਾਸੇ Sikhi ਦਾ ਪ੍ਰਚਾਰ ਕਰਦੇ ਕਰਦੇ Punjab ਦੇ ਵਿੱਚ ਆਣ ਕੇ, ਮਾਲਵੇ ਦੀ ਧਰਤੀ ਦੇ ਉੱਪਰ ਆਣ ਕੇ ਲੋਕਾਂ ਨੂੰ ਜਿਹੜਾ ਸੀ ਉਹ ਸੱਚ ਦਾ ਰਾਹ ਵਿਖਾਇਆ। ਜਦੋਂ ਇੱਕ ਪਾਸੇ ਸਮੇਂ ਦਾ ਬਾਦਸ਼ਾਹ ਔਰੰਗਜ਼ੇਬ ਲੋਕਾਂ ਨੂੰ ਡਰਾ ਰਿਹਾ ਸੀ, ਧੱਕੇ ਦੇ ਨਾਲ ਇਸਲਾਮ ਦੇ ਵਿੱਚ ਲੈ ਕੇ ਆ ਰਿਹਾ ਸੀ, ਮੁਸਲਮਾਨ ਬਣਾ ਰਿਹਾ ਸੀ, ਉਹਨੇ ਸਮਾਧ ਵਰਗੇ ਧਰਮੀ ਫਕੀਰ ਵੀ ਨਹੀਂ ਛੱਡੇ, ਉਹਨਾਂ ਨੂੰ ਮਾਰ ਦਿੱਤਾ। ਤਾਂ ਉਸ ਵੇਲੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਨਾ ਕਿਸੇ ਕੋਲੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਹੈ। ਇਹ ਉਪਦੇਸ਼ ਗੁਰੂ ਤੇਗ ਬਹਾਦਰ ਸਾਹਿਬ ਦੇ ਰਹੇ ਸੀ। ਨਾਲੇ ਸਤਿਗੁਰੂ ਕਹਿ ਰਹੇ ਸੀ, ਭਾਰਤ ਦੇ ਲੋਗੋ, ਤੁਸੀਂ ਆਪੇ ਸੁਣਿਆ ਏ ਵੀ ਗਣਕਾ ਪਾਪਣ ਸੀ, ਪ੍ਰਮਾਤਮਾ ਦਾ ਨਾਮ ਜਪਣ ਕਰਕੇ ਤਰ ਗਈ। ਤੁਸੀਂ ਆਪੇ ਸੁਣਿਆ ਏ ਅਜਾਮਲ ਪਾਪੀ ਸੀ, ਪ੍ਰਮਾਤਮਾ ਦਾ ਨਾਮ ਜਪਣ ਕਰਕੇ ਤਰ ਗਈ। ਜੇ ਉਹ ਦ੍ਰੋਪਦੀ ਦੀ ਰੱਖਿਆ ਕਰ ਸਕਦਾ ਏ, ਗਣਕਾ ਦੀ ਰੱਖਿਆ ਕਰ ਸਕਦਾ ਏ, ਜੇਕਰ ਉਹ ਹਾਥੀ ਦੀ ਰੱਖਿਆ ਕਰ ਸਕਦਾ ਏ, ਫਿਰ ਤੂੰ ਪਰਮਾਤਮਾ ਨੂੰ ਯਾਦ ਕਰ, ਪਰਮਾਤਮਾ ਤੇਰੀ ਰੱਖਿਆ ਕਿਉਂ ਨਹੀਂ ਕਰੇਗਾ? ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਹ ਸਿਮਰਤ ਗਣਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਤੂੰ ਪਰਮਾਤਮਾ ਨੂੰ ਯਾਦ ਕਰ, ਉਹਦੇ ਜਸ ਨੂੰ ਗਾਇਨ ਕਰ, ਉਹ ਤੇਰੀ ਵੀ ਰੱਖਿਆ ਕਰੇਗਾ। ਇਦਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਜਦੋਂ ਫਿਰ ਸਮੇਂ ਦੇ ਹਾਕਮ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਜਦੋਂ ਜੰਜੂ ਲਾਏ ਜਾ ਰਹੇ ਸੀ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹਨਾਂ ਦੀ ਬਾਂਹ ਪਕੜੀ ਤੇ ਨਾਲੇ ਕਿਹਾ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਂਹ ਨਾ ਛੋੜੀਏ। ਜਿਹਦੀ ਬਾਂਹ ਫੜ ਲਈਏ ਕਦੇ ਬਾਂਹ ਛੱਡੀ ਦੀ ਨਹੀਂ ਹੋਈ ਦੀ। ਤਾਂ ਜਿਹੜੇ ਪੁਜਾਰੀਆਂ ਦੀ ਬਾਂਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਫੜੀ ਸੀ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦੇ ਦਿੱਤੀ, ਪਰ ਉਹਨਾਂ ਦੀ ਬਾਂਹ ਨਹੀਂ ਛੱਡੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਸਨ, ਉਹਨਾਂ ਨੇ ਤਿੰਨ ਚੀਜ਼ਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਤੀਆਂ ਸੀ। ਇੱਕ ਸੀ ਕਟਾਰ, ਇੱਕ ਸੀ ਰੁਮਾਲ, ਇੱਕ ਸੀ ਗੁਰਬਾਣੀ ਦਾ ਗੁੜਕਾ ਸਾਹਿਬ। ਜਿਹੜੀ ਕਟਾਰ ਸੀ ਉਹ ਕਟਾਰ ਕਟਾਰ ਨਹੀਂ ਰਹੀ, ਉਹ ਤੇਗ ਬਣ ਗਈ ਤੇ ਤੇਗ ਬਣ ਕੇ ਜ਼ੁਲਮ ਦਾ ਨਾਸ਼ ਕੀਤਾ। ਜਿਹੜੀ ਸਤਿਗੁਰੂ ਨੇ ਉਸ ਵੇਲੇ ਦੇ ਨਾਲ ਗੁਰਬਾਣੀ ਦੀ ਪੋਥੀ, ਗੁਰਬਾਣੀ ਦਾ ਗੁੜਕਾ ਦਿੱਤਾ ਸੀ। ਉਹ ਗੁਰਬਾਣੀ ਦੇ ਗੁੜਕੇ ਤੋਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਗੁਰਬਾਣੀ ਨਾਲ ਹੋਈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 30 ਰਾਗ ਸਨ। ਜਿਹੜਾ 31ਵਾਂ ਰਾਗ ਹੈ, ਉਹ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਚਾਰਨ ਕੀਤਾ। ਜੈ ਜੈਵੰਤੀ ਰਾਗ ਭਾਵ ਜਿੱਤ ਦਾ ਰਾਗ ਹੈ। ਤੂੰ ਪਾਵਨ ਗੁਰਬਾਣੀ ਨੂੰ ਪੜ੍ਹ, ਤੂੰ ਇਸ ਦੁਨੀਆ ਨੂੰ ਜਿੱਤ ਕੇ ਸੰਸਾਰ ਤੋਂ ਜਾਵੇਂਗਾ। ਜੈ ਜੈਵੰਤੀ ਰਾਗ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਚਾਰਨ ਕੀਤਾ ਹੈ। ਉਸ ਤੋਂ ਬਾਅਦ ਜਿਹੜਾ ਰੁਮਾਲ ਦਿੱਤਾ ਸੀ, ਉਹ ਰੁਮਾਲ ਤੋਂ ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਦਰ ਬਣ ਗਏ ਤੇ ਚਾਦਰ ਬਣ ਕੇ ਜਿੱਦਣ ਇਸ ਮਾਨਵਤਾ ਦੀ ਇੱਜ਼ਤ ਨੂੰ ਤਾੜ-ਤਾੜ ਕੀਤਾ ਜਾ ਰਿਹਾ ਸੀ, ਉਸ ਦਿਨ ਸਤਿਗੁਰੂ ਨੇ ਆਪਣੇ ਤੇ ਇਸ ਤਨ ਦੀ ਚਾਦਰ ਪਾ ਕੇ ਤੇ ਦੁਨੀਆ ਦੀ ਇੱਜ਼ਤ ਨੂੰ ਜਿਹੜਾ ਉਹ ਢੱਕਿਆ ਸੀ। ਤਾਂ ਹੀ ਕਵੀ ਸੈਨਾਪਤ ਲਿਖਦੇ ਐ, ਪ੍ਰਗਟ ਭੈ ਸ਼੍ਰੀ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹ ਸ੍ਰਿਸ਼ਟੀ ਦੀ ਚਾਦਰ ਨੇ, ਉਹਨਾਂ ਨੇ ਸ੍ਰਿਸ਼ਟੀ ਦੀ ਚਾਦਰ ਬਣ ਕੇ ਤੇ ਇਹਨਾਂ ਲੋਕਾਂ ਦੀ ਇੱਜ਼ਤ ਨੂੰ ਜਿਹੜਾ ਉਹ ਢੱਕਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਗੁਰਬਾਣੀ ਦੇ ਅੰਦਰ ਨਾੜ ਸ਼ਬਦ ਹੈ, 57 ਸ਼ਲੋਕ ਹੈ, ਜੋ ਅੱਜ ਵੀ ਸਾਨੂੰ ਸੱਚ ਦਾ ਰਾਹ ਵਿਖਾਉਂਦੇ ਹੈ, ਭੁੱਲੀ ਭਟਕੀ ਲੁਕਾਈ ਨੂੰ ਪ੍ਰਮਾਤਮਾ ਦੇ ਨਾਲ ਜੋੜਦੇ ਹੈ। ਜਿਹੜਾ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ, ਨਾ ਕੋਈ ਕਰ ਸਕਦਾ ਏ, ਨਾ ਕੋਈ ਕਰ ਹੀ ਸਕੇਗਾ। ਅੱਜ ਦੇ ਸਮੇਂ ਦੌਰਾਨ ਕੁਝ ਐਸੀਆਂ ਸੰਸਥਾਵਾਂ ਜਿਹੜੀਆਂ ਕਹਿੰਦੀਆਂ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਹੋਣੀ ਚਾਹੀਦੀ ਹੈ, ਲੇਕਿਨ ਸਭ ਤੋਂ ਪਹਿਲਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤੀ ਤੇ ਉਹ ਵੀ ਆਪਣੇ ਤਨ ਨੂੰ ਕੁਰਬਾਨ ਕਰਕੇ, ਆਪਣੇ ਤਨ ਦਾ ਬਲੀਦਾਨ ਦੇ ਕੇ ਤੇ ਇਸ ਮਾਨਵਤਾ ਦੀ ਰੱਖਿਆ ਕੀਤੀ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਮੁੱਚੇ ਸਿੱਖ ਜਗਤ ਵੱਲੋਂ ਮਨਾਇਆ ਜਾ ਰਿਹਾ ਹੈ। ਆਪਾਂ ਸਤਿਗੁਰੂ ਦੇ ਦਰਸਾਏ ਹੋਏ ਰਸਤੇ ਤੇ ਚੱਲ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ। Waheguru ji ਕਾ Khalsa, Waheguru ji ਕੀ ਫਤਿਹ।